ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੇਰੇ ਨਵੇਂ vlog ਵਿੱਚ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਪਣੇ ਤਾਇਆ ਜੀ ਦੇ ਘਰੇ ਪੈ ਰਹੀਆਂ ਨੇ ਦੁਕਾਨਾਂ ਦੀ ਛੱਤ, ਤੇ ਇਸ ਲਈ ਆਪਾਂ ਅੱਜ vlog ਬਣਾ ਰਹੇ ਹਾਂ ਬੜੇ ਟਾਈਮ ਤੋਂ ਬਾਅਦ। ਹੋਰ ਬਾਬਾ ਜੀ ਕਿਵੇਂ, ਤਗੜੇ ਹੋ?
ਵਧੀਆ ਜੀ।
ਠੀਕ ਹੈ। ਮਾੜੇ ਮੈਂ vlog ਬਣਾ ਦਈਏ, ਲੋਕਾਂ ਨੂੰ ਦਿਖਾ ਦਈਏ ਕੀ ਹਾਲ ਚਾਲ ਹੈ ਨਾ। ਹਾਂ, ਆਹ ਸਾਡੇ mistri ਸਾਹਿਬ ਨੇ, ਕਹਿੰਦੇ ਇਹਨਾਂ ਦੇ ਵੀ ਦਰਸ਼ਨ ਕਰਾ ਦਈਏ ਮਾੜੇ ਜਿਹੇ, ਸਾਰਿਆਂ ਦੇ ਕਰਾ ਦਈਏ।
ਪ੍ਰਗਟ ਆ ਗਈ ਆਹ।
ਆਹ ਖੋਦਣਾ ਪਰੀ ਸਿੱਧੀ ਕਰ ਦੇ, ਖੋਦਣਾ ਸਿੱਧੀ ਕਰ ਜਾ ਆਪੀ ਛੋਟੀ।
ਹਾਲ ਇਹ ਦੋ ਦੁਕਾਨਾਂ ਨਹੀਂ ਆ, ਆਹ ਫਿਲਹਾਲ ਬੰਦ ਕਰ ਰੱਖੀ ਹੈਗੀ, ਦੂਜੇ ਪਾਸੇ ਸ਼ਟਰ ਲਾਇਆ ਜਾਊਗਾ।
ਨਾਲ ਨਾ ਬਸ ਪਹੁੰਚ ਆਪਾਂ ਦੋ ਜਣੇ ਪਹੁੰਚ ਕਰੀਏ ਜੀ ਬਸ।
ਵੀਡੀਓ ਬਣਾਉਣ ਦਾ ਬਹੁਤ ਮਕਸਦ ਹੈਗਾ, ਜਦੋਂ ਤੁਹਾਡੇ ਹੁਣ ਮਤਲਬ ਤਿਆਰ ਹੋ ਗਿਆ, 2-4 ਸਾਲ ਲੰਘ ਗਏ, ਫਿਰ ਤੁਸੀਂ ਆਹੀ ਵੀਡੀਓ ਨੂੰ ਦੇਖ ਕੇ ਖੁਸ਼ ਹੋਇਆ ਕਰੋਗੇ ਭਾਈ ਹਾਂ ਮੇਰੀ ਜਿਹੜੀ ਦੁਕਾਨ ਸੀ ਐਂ ਬਣੀ ਸੀ, ਮੈਂ ਐਂ ਕੰਮ ਕਰਾਇਆ ਸੀਗਾ। ਹੈ ਅੱਗੇ ਜਦੋਂ mistri ਸਾਹਿਬ ਦੇ ਪੋਤੇ ਪੋਤੀਆਂ ਹੋਣਗੇ ਉਹ ਦੇਖਣਗੇ, ਹੈ 100 ਕੁਛ ਹੋਊਗਾ ਭਾਈ। ਹੈ ਇਹ ਤਾਂ ਯਾਦ ਰਹਿ ਜਾਂਦੀ ਹੁੰਦੀ ਆ।
ਚੈਨਲ ਤੇ ਕੀ ਨਾਂ ਹੈ ਚੈਨਲ ਦਾ?
ਚੈਨਲ ਦਾ ਨਾਂ ਹੈਗਾ Punjabi Virsa Pandher. ਤੁਸੀਂ ਵੀ ਸਾਰੇ ਜਾਣੇ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ। ਤੇ ਸਪੈਸ਼ਲੀ ਸਾਡੇ mistri ਸਾਹਿਬ ਨੂੰ ਬੇਨਤੀ ਹੈ, ਘਰ ਦਾ ਬੰਦਾ ਹੀ ਨਹੀਂ ਸਬਸਕ੍ਰਾਈਬ ਕਰ ਰਿਹਾ।
ਕਰਿਆ ਹੋਊ ਸਬਸਕ੍ਰਾਈਬ ਤਾਂ ਕਰਿਆ ਹੋਊ, ਦੇਖਿਆ ਨਹੀਂ ਹੋਣਾ।
ਆਹਾ ਹਾ ਹਾ, ਇੱਕ ਤਾਂ ਬੰਦੇ ਵੀ ਵਾਲੇ ਨੇ, ਬਾਬੇ ਨੂੰ ਲੱਗਦਾ ਠੰਡੀ ਬਾਹਲੀ ਲੱਗੀ ਜਾਂਦੀ ਹੈ, ਹੈਂ ਨੱਕ ਮੂੰਹ ਐ ਢੱਕ ਰੱਖਿਆ।
ਆ ਚਾਚੇ ਨੂੰ ਕਰਾ ਦੇ ਸਬਸਕ੍ਰਾਈਬ।
ਚਾਚਾ ਵਿੱਚ ਨਾ ਆ ਜੀ, ਵਿੱਚ ਨੂੰ ਬੜਿਆ ਪਿਆ ਮੂੰਹ, ਦੰਦ ਲਾਹੇ ਹੋਏ ਨੇ ਨਾ,
ਆਹਾ, ਦੰਦ ਲਾਏ ਹੋਏ ਨੇ, ਫੇਰ ਕੀ ਹੁੰਦਾ, ਇੰਨਾ ਸੋਹਣਾ ਨੱਕਾ ਹੈਗਾ ਬਾਬਾ ਯਾਰ ਤੂੰ।
ਲਾਹੇ ਹੋਏ ਨੇ ਵਿੱਚ ਨੂੰ ਨੇ।
ਵਿੱਚ ਨੂੰ ਨੇ ਕਹਿੰਦੇ ਦੰਦ ਲਾ ਕੇ ਰੱਖੇ ਹੋਏ ਨੇ।
ਬਸ ਪਰਾਂ ਛੱਡੀ ਹਾਰ ਕੇ ਕਰੀਏ ਕੀ।
ਐ ਤਾਂ ਭੁੱਲ ਪਿਆ। ਆ ਚੱਕਰ ਹੈ ਜੀ ਦੰਦ।
ਹਾਂ, ਕਹਿੰਦਾ ਸੋਹਣਾ ਨਹੀਂ ਆਉਣਾ, ਮੈਂ ਤਾਂ ਹੀ ਮੂੰਹ ਲਪੇਟਿਆ ਹੋਇਆ। ਤੇ ਚੜ ਗਏ ਕਹਿੰਦੇ ਝੁੱਬਰ। ਹੁਣ ਆਉਂਦੇ ਸਾਰ ਅਸੀਂ ਕਿਰਲੀ ਦੀ ਹੱਤਿਆ ਦੇਖ ਲਈ ਭਾਈ, ਮਿਸਤਰੀਆਂ ਨੇ ਕਿਰਲੀ ਦੀ ਹੱਤਿਆ ਕਰਤੀ, ਬਹੁਤ ਮਾੜੀ ਗੱਲ ਆ, ਅਫਸੋਸ ਹੋ ਰਿਹਾ ਸਾਨੂੰ। ਬੰਦੇ ਨਾਲ ਦੀ ਨਾਲ ਜੁੜ ਰਹੇ ਨੇ, ਸਹਿਯੋਗ ਦੇ ਰਹੇ ਨੇ ਆਪਦਾ ਹੈ। ਆ ਸਾਡੇ mistri ਸਾਹਿਬ ਨੇ, mistri ਸਾਹਿਬ ਨੂੰ ਵੀ ਦਿਖਾ ਦਈਏ ਕਹਿੰਦੇ।
ਆ ਗਏ ਤਾਂ।
ਹਾਂ, ਆ ਗਏ, ਵਧੀਆ ਗੱਲ ਆ।
ਲੰਗਰ ਪਾਣੀ ਬਣ ਗਿਆ?
ਹੈਂ, ਲੰਗਰ ਪਾਣੀ ਬਣ ਗਿਆ ਵੀਰੇ, ਆ ਜਾਓ ਬਸ ਛਕੋ।
ਲੰਗਰ ਪਾਣੀ ਹਾਂ, ਆ ਜਾ।
ਹਾਂ, ਫੜਦੀ ਇਹ ਤਾਂ ਆ ਜਾਨੇ ਆ ਜਾਨੇ ਆ ਜਾਨੇ ਆ ਜਾਨੇ। ਇਹਨੂੰ ਸਮਝਾਇਆ ਸੀ, ਇਹ ਸਮਝਦੇ ਨਹੀਂ ਹੈਗੇ।
ਉਹਨੂੰ ਕਿਹਾ ਤਾਂ ਹੈਗਾ ਫੇਰ ਪਾ ਕੇ ਤੋਰਦੀ ਹੈ ਰੋਟੀ ਖਾ ਲਈਏ। ਕਹਿ ਕੇ ਤੋਰਿਆ, ਫੇਰ ਵੀ ਉਹੀ ਗੱਲ ਹੈ।
ਸਾਨੂੰ ਪਤਾ ਨੀ ਲੱਗਿਆ।
ਪਤਾ ਕਾਹਨੂੰ ਲੱਗਦਾ ਤੁਹਾਨੂੰ, ਮੋੜੋ।
ਇਹ ਕੀ ਹੁੰਦਾ ਇੱਥੇ ਤਾਂ ਦੇ ਸਾਨੂੰ ਹੁੰਦੀ ਸਰਕਾਰ ਦੇ ਕਿਹੜਾ ਦੇ।
ਐ ਨਹੀਂ, ਹੁਣ ਅਸੀਂ ਪਾ ਕੇ ਆਵਾਂਗੇ ਉੱਤੇ।
ਅਸੀਂ ਕਿਹੜਾ ਸਿਰ ਤੇ ਚੱਕਣੀ ਸੀਗੀ, ਇੱਥੇ ਖੜਾ ਦੇ।
ਚਲੋ ਜੀ, ਹੁਣ ਅਸੀਂ ਪਾ ਕੇ ਆਵਾਂਗੇ। ਆ ਜਾ ਤਾਂ ਰਾਤ ਫਿਰ ਫੋਨ ਹੀ ਨਹੀਂ ਮਾਰਿਆ ਕੋਈ। ਫੋਨ ਤੁਹਾਨੂੰ ਆਇਆ ਤਾਂ ਇਹਨੂੰ ਫੋਨ ਕਰਿਆ ਤਾਂ ਹੈਗਾ ਜੀ, ਮੈਂ ਕਿਹਾ ਚਲੋ ਆ ਜੂ।
ਘਰ ਦੇ ਵਿੱਚ ਕਹਿੰਦੇ ਜੀ ਛੱਤ ਪੈ ਰਹੀ ਹੋਵੇ ਤੇ ਕੜਾਹ ਨਾ ਬਣੇ, ਇਹ ਤਾਂ ਹੋ ਨਹੀਂ ਸਕਦਾ। ਇਸ ਲਈ ਕਹਿੰਦੇ ਜੀ ਸੂਜੀ ਦੀ ਦੇਗ ਬਣ ਰਹੀ ਹੈ। ਕਾਫੀ ਸਾਰੇ ਹਲਵਾਈ, ਮਹਾਨ ਹਲਵਾਈ ਜਿਹੜੇ ਲੱਗੇ ਹੋਏ ਨੇਗੇ।
ਮੈਂ ਖਾਤੇ ਵਾਲੀ ਕਾਪੀ ਦੇ ਦੇ ਫੇਰ ਤਾਂ ਮੈਂ ਆਪਣੀ ਚੱਲ ਛੱਡ ਪਰ।
ਆ ਜਾ, ਪੂਰਾ ਪਾ ਸਕਦੇ ਹਾਂ।
ਧਾਰ ਵੀ ਅੱਜ
ਟੂਟੀ ਆ ਗਈ।
ਚੱਕੜ ਕਰੀ ਇੱਥੇ, ਮੈਂ ਕਿਹਾ ਇੱਧਰ ਚੱਕੜ ਕਾਹਦੇ ਨਾਲ ਹੋਈ ਜਾਂਦੀ?
ਸਾਡਾ vlog ਵਿੱਚ ਰਹਿ ਗਿਆ ਸੀ, ਮੈਂ ਕਿਹਾ ਉਹ ਤਾਂ ਦਿਖਾਈਏ ਅਸੀਂ।
ਠੀਕ ਹੈ ਜੀ, ਓਕੇ ਜੀ।
ਹੋਰ
ਦੇਸੀ ਕੰਮ ਕਹਿੰਦੇ ਹਲੇ ਵੀ ਚੱਲ ਰਹੇ ਨੇ ਸਾਡੇ।
ਹਾਂ,
ਫਰਸ਼ ਨੂੰ ਚੰਗਾ ਕੰਮ ਹੈ। ਕਹਾਂ ਹੀ ਵਗ ਜਾ।
ਅਸੀਂ ਯਾਦਗਾਰੀ ਬਣਾ ਰਹੇ ਹਾਂ ਵੀ ਭਾਈ ਆਹ ਦੇਖੋ, ਆਹ ਸਾਰੇ ਬੰਦਿਆਂ ਨੇ ਯੋਗਦਾਨ ਪਾਇਆ ਸੀਗਾ ਹੈ ਦੁਕਾਨਾਂ ਦੇ ਵਿੱਚ। ਛੱਤ ਉੱਤੇ ਸਲੈਬਾਂ ਪਾਉਣ ਤੋਂ ਬਾਅਦ ਹੀ ਹੁਣ ਆਪਾਂ ਨੇ ਜਿਹੜਾ ਕਾਗਜ਼ ਹੈਗਾ ਉਹ ਪਾ ਦਿੱਤਾ, ਇਹਦਾ ਪਾਰਟ ਮਿਸ ਹੋ ਗਿਆ ਸੀ। ਇਸ ਤੋਂ ਬਾਅਦ ਹੁਣ ਇਹਦੇ ਉੱਤੇ ਮਿੱਟੀ ਦੀ ਲਪਾਈ ਹੋ ਰਹੀ ਹੈਗੀ, ਜਿਹਦੇ ਨਾਲ ਇਹ ਪੂਰਾ ਵਧੀਆ ਖੜ੍ਹ ਜੂਗਾ, ਸਟੇਬਲ ਹੋ ਜੂਗਾ ਕੰਮ ਇਹਦਾ। ਤਰੀਕਾ ਜਿਹਦੇ ਵਿੱਚ ਆਪਾਂ ਕਹਿ ਲਓ ਵੀ ਛੱਤ ਸੌਖੇ ਤਰੀਕੇ ਨਾਲ ਅਤੇ ਸਸਤੇ ਤਰੀਕੇ ਨਾਲ ਪੈ ਜਾਂਦੀ ਹੈਗੀ। ਥਕਾਵਟ ਤਾਂ ਨਹੀਂ ਫੀਲ ਹੋ ਰਹੀ ਭਾਜੀ? ਥੱਕੇ ਥੁੱਕੇ ਲੱਗ ਰਹੇ ਹੋ। ਅਸੀਂ mistri ਕੋਲ ਜਾਂਦੇ ਹਾਂ। mistri ਸਾਹਿਬ ਸਾਡੇ ਬਹੁਤ ਵਧੀਆ ਚਹੀਤੇ ਨੇ, ਇਹ ਗੱਲਾਂ ਬਾਤਾਂ ਨਹੀਂ। mistri ਆਪਦਾ ਖੜਾ, ਕਹਿੰਦੇ ਇੱਥੇ ਵੀ ਨਹੀਂ ਛੱਡ ਰਹੇ। ਮੋਟਰਸਾਈਕਲਾਂ ਦਾ mistri ਆ, ਦੇਖ ਲਓ ਲਪਾਈ ਕਰੀ ਜਾਂਦਾ ਗਾਰੇ ਦੀ ਹੈ।
ਇਹ ਫਿਰ ਕਹਿੰਦੇ ਬਲਦ ਵਾਂਗੂ ਇਹ ਦੋ mistri ਚਾਹੀਦੇ ਹੁੰਦੇ ਨੇ ਹੈ।
ਸਹੀ ਗੱਲ ਆ।
ਹੋਰ ਨਹੀਂ ਛੱਡਦੇ ਇਹਨੂੰ ਵੀਡੀਓ ਵੂਡੀਓ ਵਾਲੇ ਕੈਮਰਿਆਂ।
ਦੋ ਦੋ mistri ਲਾਏ ਹੋਏ ਨੇ ਕਹਿੰਦੇ, ਇੱਕ ਮੋਟਰਸਾਈਕਲਾਂ ਦਾ। ਸਾਰਿਆਂ ਨਾਲੋਂ ਵੱਧ ਕਸ਼ਟ ਕਰਨ ਵਾਲਾ ਬੰਦਾ ਭਾਈ, ਕੀ ਕਰੀ ਜਾਣਾ।
ਨਵੇਂ ਸਾਲ ਨੂੰ ਪਾਈ ਐ।
ਹਾਂ, ਨਵੇਂ ਸਾਲ ਨੂੰ, ਸਹੀ ਗੱਲ ਆ।
ਅੱਜ ਤਰੀਕ 3 ਕਦੋਂ ਆਈ?
ਤਿੰਨ ਹੀ ਤਿੰਨ।
ਚੱਕੋ ਜੀ ਬੱਠਲ ਗਾਰੇ ਦਾ। ਲਵਾਵਾਂਗੇ ਤੂੰ ਹਲੇ ਹਲੇ ਮਾੜਾ ਜਿਹਾ ਲਵੇ ਲੱਗ ਜਾਂਦੇ ਗੱਲ ਦੂਰ ਹੈ ਕੰਮ।
ਤੁਹਾਡੇ ਕੋਲੇ ਰੋਜ਼ ਤਾਂ ਹੁੰਦੇ ਨੇ।
ਬਾਬਾ ਪਾਪਾ ਉੱਥੇ ਲਾਵਾਂਗੇ ਪਰ ਹੈ ਨਾ।
ਉਹ ਮਾਂ ਸਮਾਨ ਹੈ ਤਾਂ ਨਹੀਂ ਨਹੀਂ, ਇਹ ਕੀ ਹੁੰਦਾ ਲਾ ਮਿੱਠਾ ਤਾਂ ਮੂੰਹ ਕਰ ਲਓ।
ਉਹ ਕੋਈ ਨਹੀਂ ਮਿਸਤਰੀਆ, ਬੰਦਾ ਜਦੋਂ ਖੁਸ਼ ਹੋ ਕੇ ਦਿੰਦਾ ਕੋਈ ਲੈ ਲੈ ਉਹ ਲੈ ਲੈ, ਕੋਈ ਨਹੀਂ,
ਹਾਂ, ਫਿਰ ਆਹ ਐ ਨਹੀਂ ਕਰੀਦਾ ਹੁੰਦਾ। ਮੈਂ ਖੁਸ਼ ਹੋ ਕੇ ਨਾ ਹੋਰ
ਕੋਈ ਨਹੀਂ, ਇਹ ਕਿਹੜਾ ਕੋਈ ਉਹਦਾ ਬੰਦੇ ਦਾ ਮਨੀ ਦਾ ਖੁਸ਼ ਚਾਹੀਦਾ ਹੁੰਦਾ। ਉਹ ਫਿਰ ਬੰਦਾ ਐ ਹੋਇਆ ਤਾਂ ਪਤਾ ਨੀ ਕਾਹਤੋਂ ਨਹੀਂ।
ਹੈ। ਨਹੀਂ, ਅੱਜ ਤਾਂ ਮਸਾ ਦੇਣਾ ਹੈ ਉਹ
ਇਹਦਾ ਬਾਹਲੇ ਚਿਰ ਦੀਆਂ ਇੱਟਾਂ ਪਈਆਂ ਸੀ।
ਤਾਂ ਕਹਿਣਾ ਦਾ ਬਾਅਦ ਚ ਤੇ ਲਾ ਦੀਆਂ ਤਾਂ ਕਰਕੇ ਫਿਰ।
ਹੋਰ।
ਚਲੋ ਜੀ, ਰੱਬ ਦੀ ਮਿਹਰ ਸਦਕਾ ਉੱਪਰ ਜਿਹੜੀ ਹੈਗੀ ਛੱਤ ਪੈ ਗਈ ਆ ਦੁਕਾਨਾਂ ਦੇ ਉੱਤੇ, ਕੰਮ ਨਿਬੜ ਗਿਆ ਪੂਰਾ ਆ। ਸਾਡੇ ਸਾਰੇ ਬੰਦੇ ਹੁਣ ਆਪਦੇ ਹੱਥ ਪੈਰ ਧੋ ਕੇ ਘਰਾਂ ਨੂੰ ਰਵਾਨਾ ਹੋਣ ਲੱਗੇ ਪਏ ਨੇ। ਬੱਠਲ ਬੁੱਠਲ ਧੋਤੇ ਜਾ ਰਹੇ ਨੇ ਪੂਰੇ। ਤੇ ਇਹ ਸੀ ਜੀ ਆਪਣਾ ਛੋਟਾ ਜਿਹਾ vlog, ਜਿਹਦੇ ਵਿੱਚ ਆਪਣੇ ਦਿਖਾਇਆ ਵੀ ਭਾਈ ਕਿਵੇਂ ਮਿੱਟੀ ਮੁੱਟੀ ਪਾ ਕੇ ਮਤਲਬ ਵੀ ਸਾਰਾ ਦੁਕਾਨਾਂ ਤਿਆਰ ਹੋਈਆਂ ਨੇਗੀਆਂ। ਤੇ ਆ ਮੇਨ ਸਹਿਯੋਗ ਵਾਲਾ ਬੰਦਾ ਕਹਿੰਦੇ ਜੀ, ਮੇਨ ਸਹਿਯੋਗ ਵਾਲਾ ਬੰਦਾ ਹਜੇ ਵੀ ਇੱਥੇ ਹੀ ਹੈਗਾ, ਬੱਠਲ ਧੋ ਰਿਹਾ। ਇਹਦਾ ਵੀ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਹੱਡ ਤੋੜ ਮਿਹਨਤ ਕਰੀ ਆ ਬੰਦੇ ਨੇ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਨੂੰ ਸਾਰਿਆਂ ਨੂੰ ਇਹ vlog ਵਧੀਆ ਲੱਗਿਆ ਹੋਣਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਦੇ ਵਾਸਤੇ।